ਚੋਣਾਂ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤੇ ਕਿਹਦੀ ਹਵਾ ਹੈ?
ਉਹ ਇਸ ਵੇਲੇ ਕਿਸੇ ਦੀ ਨਹੀਂ ਹੈ ਸਭ, ਇਸ ਵੇਲੇ ਕੋਈ ਜੱਜਮੈਂਟ ਨਹੀਂ ਕਰ ਸਕਦੇ ਆਪਾਂ।
ਜੀ ਭਾਜੀ, ਫਿਰ ਵੋਟ ਕਿਹਨੂੰ ਪਾਣੀ ਹੈ ਐਤਕੀ?
ਐਤਕੀ ਕਾਂਗਰਸ ਨੂੰ।
ਕਾਂਗਰਸ ਨੂੰ?
ਹਾਂ।
ਕਾਰਨ?
ਕਾਰਨ ਅੱਛੀ ਸਰਕਾਰ ਹੈ, ਅੱਛੇ ਬੰਦੇ ਨੇ।
ਵੋਟ ਐਤਕੀ ਕਿਸੇ ਨੂੰ ਨਹੀਂ ਪਾਉਣੀ ਭਾਜੀ।
ਹਾਂਜੀ।
ਕਿਸੇ ਨੂੰ ਨਹੀਂ ਵੋਟ ਪਾਉਣੀ।
ਕਾਰਨ?
ਬਹੁਤ ਬੇੜਾ ਗਰਕ ਆ ਮਹਾਰਾਜ, ਨਸ਼ਾ ਘਰ ਘਰ ਵਿਕਣ ਦਿਆ।
ਆਮ ਪਾਰਟੀ ਨੂੰ ਤੇ ਪਾਣੀ ਨਹੀਂ ਆ।
ਹਾਂਜੀ।
ਆਮ ਪਾਰਟੀ ਨੂੰ ਤੇ ਪਾਣੀ ਨਹੀਂ ਆ।
ਅੱਛਾ, ਕਿਉਂ, ਕੀ ਹੋ ਗਿਆ?
ਨਹੀਂ ਜੀ, ਉਹਨਾਂ ਨੇ ਬਹੁਤ ਜ਼ਿਆਦਾ ਮਾਹੌਲ ਖਰਾਬ ਕੀਤਾ ਹੈ ਪੰਜਾਬ ਦਾ।
ਬੀਜੇਪੀ ਨੂੰ ਪਾਵਾਂਗੇ ਜੀ।
ਬੀਜੇਪੀ ਨੂੰ?
ਹਾਂਜੀ।
ਕਾਰਨ?
ਸੈਂਟਰ 'ਚ ਵੀ ਉਹ ਨੇ, ਥੱਲੇ ਵੀ ਉਹ ਆ ਜਾਣਗੇ, ਮੌਜਾਂ ਹੀ ਮੌਜਾਂ।
ਭਾਈ, ਫਿਰ ਕਿਹਨੂੰ ਵੋਟ ਪਾਣੀ ਹੈ?
ਅਕਾਲੀ ਦਲ ਬਾਦਲ ਨੂੰ।
ਹਾਂਜੀ।
ਅਕਾਲੀ ਦਲ ਨੂੰ।
ਅਕਾਲੀ ਦਲ ਨੂੰ, ਕਾਰਨ?
ਕੰਮ ਬੜੇ ਵਧੀਆ ਕੀਤੇ ਉਹਨਾਂ ਨੇ।
ਔਜਲੇ ਸਾਹਿਬ ਨੂੰ।
ਹਾਂਜੀ।
ਔਜਲੇ ਸਾਹਿਬ ਨੂੰ।
ਕਾਰਨ?
ਹੈ?
ਕਾਰਨ?
ਆਪਾਂ ਕੌਂਸਲਰ ਇੱਥੋਂ ਦੇ ਮੌਜੂਦਾ ਪਾਰਟੀ ਦੇ, ਆਪਾਂ ਤੇ ਪਾਰਟੀ ਦੇ ਨਾਲ ਚੱਲਣਾ।
ਅੱਛਾ, ਤੇ ਪੱਕੇ ਕਾਂਗਰਸੀ ਹੋ?
ਪੱਕੇ ਕਾਂਗਰਸੀ ਆਪਾਂ।
ਵੋਟ ਕਿਹਨੂੰ ਪਾਣੀ ਹੈ ਐਤਕੀ?
ਬੀਜੇਪੀ ਨੂੰ।
ਹੈ?
ਬੀਜੇਪੀ ਨੂੰ।
ਬੀਜੇਪੀ ਨੂੰ, ਕਾਰਨ ਕੀ ਹੈ?
ਕਾਰਨ ਹੈ, ਦੇਸ਼ ਵਾਸਤੇ ਬੜਾ ਕੁਝ ਕੀਤਾ ਉਹਨੇ।
ਸਰ, ਵੋਟ ਪਾਣੀ ਕੰਮ ਨੂੰ, ਜਿਹੜਾ ਬੰਦਾ ਕੰਮ ਕਰੇਗਾ। ਸਾਨੂੰ ਕਿਸੇ ਪਾਰਟੀ ਨਾਲ ਸਿਰਫ ਸਾਨੂੰ ਕੰਮ ਦਾ ਮਤਲਬ ਹੈ ਕਿ ਸਾਨੂੰ ਕੰਮ ਚਾਹੀਦਾ।
ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਸ ਲੋਕ ਸਭਾ ਚੋਣਾਂ ਤੋਂ ਪਹਿਲੇ ਲੋਕਾਂ ਦਾ ਮੂਡ ਕੀ ਹੈ, ਉਹ ਅਸੀਂ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਦੀ ਹਵਾ ਹੈ ਔਰ ਕਿਹੜਾ ਇਸ ਵਾਰ ਜੇਤੂ ਰਹੇਗਾ। ਤੇ ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਹਲਕਾ Rajasansi 'ਚ ਮੌਜੂਦ ਹਾਂ, ਤਾਂ ਸਭ ਤੋਂ ਇੰਪੋਰਟੈਂਟ ਹਲਕਾ ਹੈ। ਇਸ ਨੂੰ ਵੀ ਬਾਰਡਰ ਏਰੀਆ ਕਿਹਾ ਜਾਂਦਾ ਹੈ ਕਿਉਂਕਿ ਇਹ ਇਕੱਲਾ ਅਟਾਰੀ ਨਹੀਂ, Rajasansi ਵੀ ਇੱਕ ਬਾਰਡਰ ਏਰੀਆ ਹੈ। ਤੇ ਅਸੀਂ ਇਸ ਵੇਲੇ Rajasansi ਦੇ ਇੱਕ ਬਾਜ਼ਾਰ 'ਚ ਆਏ ਹਾਂ, ਜੋ ਕਿ ਬਾਜ਼ਾਰ ਦੇ ਲੋਕਾਂ ਕੋਲ ਸਭ ਤੋਂ ਜ਼ਿਆਦਾ ਵਿਊ ਹੁੰਦਾ ਹੈ ਕਿਉਂਕਿ ਉਹ ਜਾਣਦੇ ਨੇ ਕਿ ਆਖਿਰਕਾਰ ਲੋਕ ਕਿੱਧਰ ਨੂੰ ਜਾ ਰਹੇ ਨੇ। ਕੋਈ ਦੁਕਾਨਦਾਰ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਸਤਿ ਸ਼੍ਰੀ ਅਕਾਲ। ਸਰ, ਕਿੱਦਾਂ ਫਿਰ, ਕੌਣ ਪਸੰਦ ਹੈ ਜੀ ਇਸ ਵਾਰ ਚੋਣਾਂ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤੇ ਕਿਹਦੀ ਹਵਾ ਹੈ?
ਉਹ ਇਸ ਵੇਲੇ ਕਿਸੇ ਦੀ ਨਹੀਂ ਹੈ ਸਭ, ਇਸ ਵੇਲੇ ਕੋਈ ਜੱਜਮੈਂਟ ਨਹੀਂ ਕਰ ਸਕਦੇ ਆਪਾਂ।
ਅੱਛਾ, ਕੀ ਕਾਰਨ ਕੀ ਹੈ?
ਲੋਕਾਂ ਦਾ ਅਜੇ ਕੋਈ ਕਰੇਜ਼ ਨਹੀਂ ਹੈਗਾ ਇੰਨਾ।
ਤਾਂ ਤੁਹਾਡਾ ਵੋਟ ਕਿੱਧਰ ਨੂੰ ਹੈ? ਤੁਹਾਡੀ ਹਵਾ ਕਿੱਧਰ ਨੂੰ?
ਸਾਡੀ ਹਵਾ ਲੋਕਾਂ ਦੇ ਨਾਲ ਹੈ।
ਲੋਕਾਂ ਦੇ ਨਾਲ ਹੈ। ਵੋਟ ਤੇ ਪਾਣੀ ਹੈ ਨਾ?
ਬਿਲਕੁਲ ਪਾਵਾਂਗੇ ਜੀ।
ਤੇ ਕਿਹਨੂੰ ਪਾਣੀ ਹੈ?
ਦੇਖੋ ਹੁਣ।
ਦੇਖੋ ਹੁਣ ਤਾਂ ਵਧੀਆ ਚੀਜ਼ ਹੈ ਕਿ ਲੋਕ ਕਹਿ ਰਹੇ ਨੇ ਕਿ ਅਸੀਂ ਕਿਸ ਨੂੰ ਵੋਟ ਪਾਣੀ ਹੈ, ਤਾਂ ਉਹ ਅਸੀਂ ਬਾਅਦ ਚ ਦੱਸਾਂਗੇ, ਲੇਕਿਨ ਫਿਲਹਾਲ ਲੋਕਾਂ ਦਾ ਵੋਟ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਭਾਜੀ, ਫਿਰ ਵੋਟ ਕਿਹਨੂੰ ਪਾਣੀ ਹੈ ਐਤਕੀ?
ਐਤਕੀ ਕਾਂਗਰਸ ਨੂੰ।
ਕਾਂਗਰਸ ਨੂੰ?
ਹਾਂ।
ਕਾਰਨ?
ਕਾਰਨ ਅੱਛੀ ਸਰਕਾਰ ਹੈ, ਅੱਛੇ ਬੰਦੇ ਨੇ।
ਅੱਛਾ।
ਇਸ ਕਰਕੇ।
ਕਾਂਗਰਸ ਨੂੰ ਵੋਟ ਪਾਣੀ ਹੈ।
ਪਹਿਲੇ ਵੀ ਕਾਂਗਰਸ ਹੀ ਬਣਦੀ ਆਈ ਹੈ।
ਅੱਛਾ ਜੀ।
ਤੇ ਇਸ ਵਾਰ ਹਾਂਜੀ।
ਪੱਕੇ ਵੋਟਰ ਲੱਗਦੇ ਹੋ ਕਾਂਗਰਸ ਦੇ? ਤਾਂ ਬਿਲਕੁਲ ਕਾਂਗਰਸ ਦੇ ਪੱਕੇ ਵੋਟਰ ਨੇ ਤੇ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰਦਾਰ ਸਾਹਿਬ ਇੱਥੇ ਆਪਣਾ ਕੰਮ ਕਰ ਰਹੇ ਨੇ। ਭਾਜੀ, ਸਤਿ ਸ੍ਰੀ ਅਕਾਲ। ਭਾਜੀ, ਫਿਰ ਐਤਕੀ ਕਿਹਦੀ ਹਵਾ ਹੈ, ਕਿਹਨੂੰ ਵੋਟ ਪੈ ਰਹੀ ਹੈ?
ਹਾਂ?
ਕਿਹਦੀ ਹਵਾ ਹੈ, ਕਿਹੜੀ ਪਾਰਟੀ ਵਧੀਆ ਐਤਕੀ?
ਮੈਨੂੰ ਨਹੀਂ ਪਤਾ ਪਾਰਟੀ ਕੋਈ, ਮੈਂ ਆਪਣੇ ਕੰਮ 'ਚ ਲੱਗਾ, ਜਿਹੜੀ ਮਰਜ਼ੀ ਪਾਰਟੀ ਆ ਜਾਏ। ਕੰਮ ਸਾਡਾ ਠੀਕ ਹੈ, ਸਾਨੂੰ ਪਾਰਟੀਆਂ ਨੂੰ ਅਸੀਂ ਕੀ ਲੈਣਾ।
ਵੋਟ ਪਾਣੀ ਹੈ?
ਹਾਂ, ਪਾਵਾਂਗੇ।
ਕਿਹਨੂੰ ਪਾਣੀ ਹੈ?
ਜਿਹਨੂੰ ਕਹੋ ਪਾ ਦਾਂਗੇ।
ਨਹੀਂ, ਫਿਰ ਵੀ ਤੁਹਾਨੂੰ ਕਿਹੜਾ ਪਸੰਦ ਹੈ?
ਸਾਰੇ ਪਸੰਦ ਹੈ ਸਾਨੂੰ, ਅਸੀਂ ਕਿਹੜਾ ਕੰਮ ਸਾਰਿਆਂ ਦਾ ਹੋ ਜਾਂਦਾ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਵੋਟਰ ਦੀ ਇਸ ਵਾਰ ਬਿਊਟੀ ਇਹ ਚੀਜ਼ ਨਜ਼ਰ ਆ ਰਹੀ ਹੈ ਕਿ ਵੋਟਰ ਜਿਹੜਾ ਹੈ ਇਸ ਵਾਰ ਖੁੱਲ੍ਹ ਕੇ ਨਹੀਂ ਬੋਲ ਰਿਹਾ ਔਰ ਇਸ ਨੂੰ ਹੀ ਹਿਡਨ ਵੋਟਰ ਕਿਹਾ ਜਾਂਦਾ ਹੈ ਕਿ ਆਖਿਰਕਾਰ ਵੋਟ ਕਿੱਧਰ ਨੂੰ ਜਾ ਰਹੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਇਸ ਵੇਲੇ ਬਾਜ਼ਾਰਾਂ 'ਚ ਮੌਜੂਦ ਹਾਂ, ਭਾਈ ਸਾਹਿਬ ਨਾਲ ਗੱਲ ਕਰਦੇ ਹਾਂ। ਭਾਜੀ, ਸਤਿ ਸ੍ਰੀ ਅਕਾਲ। ਭਾਜੀ, ਫਿਰ ਕਿਹਨੂੰ ਵੋਟ ਜਾ ਰਹੀ ਹੈ ਇਸ ਵਾਰ?
ਮੇਰੀ ਵੋਟ ਨਹੀਂ ਬਣੀ ਹਲੇ।
ਅੱਛਾ, ਵੋਟ ਨਹੀਂ ਬਣੀ?
ਨਹੀਂ।
ਤੇ ਬਣਾਈ ਕਿਉਂ ਨਹੀਂ ਵੋਟ?
ਵੈਸੇ ਅੰਮ੍ਰਿਤਪਾਲ ਨੂੰ ਪਾਉਣ ਦਾ ਇਰਾਦਾ ਹੈਗਾ।
ਅੱਛਾ ਜੀ।
ਹਾਂਜੀ।
ਪਰ ਉਹ ਤਾਂ ਇੱਥੇ ਖਲੋਤੇ ਨਹੀਂ ਨਾ ਇੱਥੇ ਅੰਮ੍ਰਿਤਪਾਲ।
ਪਤਾ ਨਹੀਂ, ਫਿਰ ਘਰਦਿਆਂ ਨੂੰ ਪਤਾ ਹੋਊ।
ਠੀਕ ਹੈ ਜੀ, ਤਾਂ ਤੁਸੀਂ ਵੇਖ ਸਕਦੇ ਹੋ ਕਿ ਲੋਕ। ਹਾਂਜੀ ਭਾਜੀ, ਫਿਰ ਕਿਹਨੂੰ ਵੋਟ ਪਾਣੀ ਹੈ?
ਸਾਡੀ ਬਣੀ ਨਹੀਂ ਭਾਜੀ, ਅਸੀਂ ਪਾਉਣੀ ਕਿੱਥੋਂ?
ਅੱਛਾ, ਵੋਟ ਹੀ ਨਹੀਂ ਬਣਾਈ। ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕੁਝ ਹੋਰ। ਭਾਜੀ ਸਤਿ ਸ੍ਰੀ ਅਕਾਲ। ਭਾਜੀ, ਫਿਰ ਕਿਹਨੂੰ ਵੋਟ ਪਾਣੀ ਹੈ ਇਸ ਵਾਰ, ਕਿਹਦਾ?
ਵੋਟ ਐਤਕੀ ਕਿਸੇ ਨੂੰ ਨਹੀਂ ਪਾਉਣੀ ਭਾਜੀ।
ਹਾਂਜੀ?
ਕਿਸੇ ਨੂੰ ਨਹੀਂ ਵੋਟ ਪਾਉਣੀ।
ਕਾਰਨ?
ਬਹੁਤ ਬੇੜਾ ਗਰਕ ਆ ਮਹਾਰਾਜ, ਨਸ਼ਾ ਘਰ ਘਰ ਵਿਕਣ ਦਿਆ। ਕਦੀ ਪਹਿਲਾਂ ਦੋਵੇਂ ਪਾਰਟੀਆਂ ਆਈਆਂ ਸੀ, ਨਸ਼ਾ ਪਹਿਲਾਂ ਹੈਗਾ ਸੀ, ਪਰ ਅੱਜ ਤੇ ਵੇਚਦਿਆਂ ਵੇਖਣ ਡਏ ਆ ਸਰ। ਅੱਜ ਤੇ ਨਸ਼ਾ ਸਾਡੇ ਸਾਹਮਣੇ ਵਿਕਣ ਦਿਆ ਵਾ। ਸਾਡੇ ਛੋਟੇ ਛੋਟੇ ਨੌਜਵਾਨ ਜਿਹੜਾ ਬੇੜਾ ਗਰਕਤਾ ਇਹਨਾਂ ਨੇ ਸਰ। ਇਸ ਵਾਸਤੇ ਅਸੀਂ ਵੋਟ ਕਿਸੇ ਨੂੰ ਨਹੀਂ ਪਾਉਣੀ, ਸਭ ਸਾਰੇ ਇਸ ਤਰ੍ਹਾਂ ਹੀ ਆ।
ਅੱਛਾ।
ਕੋਈ ਨਹੀਂ, ਸਾਨੂੰ ਪਾਰਟੀ ਚੰਗੀ ਨਹੀਂ ਜੇ ਲੱਗੀ ਜੇ।
ਕੋਈ ਪਾਰਟੀ ਚੰਗੀ ਲੱਗੀ?
ਕੋਈ ਪਾਰਟੀ ਚੰਗੀ ਨਹੀਂ ਜੇ ਲੱਗੀ।
ਤੇ ਜੇ ਵੋਟ ਪਾਣਾ ਹੈ ਤਾਂ ਕਿਹਨੂੰ ਪਾਓਗੇ?
ਸਰ, ਅਜੇ ਤੱਕ ਕੋਈ ਸਾਡਾ ਨਹੀਂ ਖਿਆਲ ਹੈਗਾ।
ਪਰ ਵੋਟ ਪਾਣੀ ਹੈ?
ਵੋਟ ਪਾਵਾਂਗੇ ਜ਼ਰੂਰ।
ਅੱਛਾ।
ਉਹ ਜਿੱਥੇ ਵੋਟ ਪੈਂਦੀ ਨਹੀਂ ਉੱਥੇ ਪਾਵਾਂਗੇ ਜੀ।
ਅੱਛਾ, ਵੋਟ ਨਹੀਂ ਪੈਂਦੀ ਉੱਥੇ ਪਾਵਾਂਗੇ। ਤਾਂ ਵਧੀਆ ਗੱਲ ਹੈ ਕਿ ਲੋਕ ਕਹਿ ਰਹੇ ਜਿੱਥੇ ਵੋਟ ਸਾਡਾ ਦਿਲ ਕਰੇਗਾ ਉੱਥੇ ਪਾਵਾਂਗੇ। ਕੁਝ ਹੋਰ ਲੋਕ ਨੇ। ਹਾਂਜੀ ਭਾਜੀ ਸਤਿ ਸ਼੍ਰੀ ਅਕਾਲ। ਭਾਈ, ਕਿਹਨੂੰ ਵੋਟ ਪਾਣੀ ਹੈ ਐਤਕੀ ਫਿਰ? ਤਾਂ ਬਿਲਕੁਲ ਕਿਹਨੂੰ ਵੋਟ ਪਾਣੀ ਹੈ ਤੇ ਅਸੀਂ ਗੱਲ ਕਰਦੇ ਹਾਂ। ਤਾਂ ਤੁਸੀਂ ਵੇਖੋ, ਅਸੀਂ ਬਾਜ਼ਾਰਾਂ 'ਚ ਮੌਜੂਦ ਹਾਂ ਇਸ ਵੇਲੇ, ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਡਮ ਇੱਕ ਮਿੰਟ, ਇਸ ਵਾਰ ਵੋਟ ਕਿਹਨੂੰ ਪਾਓਗੇ ਐਤਕੀ?
ਆਮ ਪਾਰਟੀ ਨੂੰ ਤੇ ਪਾਣੀ ਨਹੀਂ ਆ।
ਹਾਂਜੀ?
ਆਮ ਪਾਰਟੀ ਨੂੰ ਤੇ ਪਾਣੀ ਨਹੀਂ ਆ।
ਅੱਛਾ, ਕਿਉਂ, ਕੀ ਹੋ ਗਿਆ?
ਨਹੀਂ ਜੀ, ਉਹਨਾਂ ਨੇ ਬਹੁਤ ਜ਼ਿਆਦਾ ਮਾਹੌਲ ਖਰਾਬ ਕੀਤਾ ਹੈ ਪੰਜਾਬ ਦਾ।
ਅੱਛਾ।
Thank ਦੇਖੀ ਜਾਵੇਗੀ ਜਿਹਨੂੰ ਵੋਟ ਪਾਣੀ ਹੋਵੇਗੀ।
ਤੇ ਫਿਰ ਵੋਟ ਪਾਓਗੇ ਕਿਹਨੂੰ? ਅੱਛਾ ਜੀ, ਠੀਕ ਹੈ ਜੀ। ਤਾਂ ਤੁਸੀਂ ਵੇਖ ਸਕਦੇ ਹੋ, ਤਾਂ ਭਾਈ ਸਾਹਿਬ ਨਾਲ ਗੱਲ ਕਰਦੇ ਹਾਂ। ਜੀ ਭਾਜੀ, ਫਿਰ ਕਿਹਨੂੰ ਵੋਟ?
ਨਹੀਂ ਦੱਸ ਸਕਦਾ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਲੋਕਾਂ ਦੇ ਵਿੱਚ ਆ, ਲੋਕਾਂ 'ਚ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਹਾਂਜੀ ਸਰ, ਫਿਰ ਕਿਹਨੂੰ ਵੋਟ ਪਾਣੀ ਹੈ ਐਤਕੀ ਜੀ?
ਹਾਂਜੀ।
ਕਿਹਨੂੰ ਵੋਟ ਪਾਣੀ ਹੈ?
मैं पंडित हूँ, कोई बात।
हाँ तो पंडित हो तो पंडित भी तो वोट पाते ही हैं जी।
देखो, जिसको पाएंगे पा ही देंगे।
हैं?
जिसको पाना पा ही देंगे उसको।
ਚਲੋ ਠੀਕ ਹੈ ਜੀ। ਤਾਂ ਕੁਝ ਲੋਕਾਂ ਨਾਲ ਗੱਲ ਕਰਨੇ ਆ। ਭਾਈ ਸਤਿ ਸ਼੍ਰੀ ਅਕਾਲ ਜੀ। ਸਰ, ਕਿਹਨੂੰ ਵੋਟ ਪਾ ਰਹੇ ਐਤਕੀ?
ਬੀਜੇਪੀ ਨੂੰ ਪਾਵਾਂਗੇ ਜੀ।
ਬੀਜੇਪੀ ਨੂੰ?
ਹਾਂਜੀ।
ਕਾਰਨ?
ਸੈਂਟਰ 'ਚ ਵੀ ਉਹ ਨੇ, ਥੱਲੇ ਵੀ ਉਹ ਆ ਜਾਣਗੇ, ਮੌਜਾਂ ਹੀ ਮੌਜਾਂ।
ਮੌਜਾਂ ਹੀ ਮੌਜਾਂ।
ਆਹੋ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਪਿੰਡਾਂ 'ਚ ਵੀ ਬੀਜੇਪੀ ਦੇ ਜਿਹੜੇ ਹੱਕ 'ਚ ਲੋਕ ਕਹਿ ਰਹੇ ਨੇ ਕਿ ਸੈਂਟਰ 'ਚ ਵੀ ਉਹੀ ਨੇ ਤੇ ਥੱਲੇ ਵੀ ਉਹੀ ਨੇ, ਤੇ ਇਸ ਤਰ੍ਹਾਂ ਵੋਟ ਪਾਵਾਂਗੇ। ਤਾਂ ਇਹ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਬਾਜ਼ਾਰਾਂ ਦੀਆਂ ਨੇ। ਤਾਂ ਕੁਝ ਲੋਕ ਇੱਥੇ ਹੋਰ ਵੀ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ। ਭਾਈ, ਫਿਰ ਕਿਹਨੂੰ ਵੋਟ ਪਾਣੀ ਹੈ?
ਅਕਾਲੀ ਦਲ ਬਾਦਲ ਨੂੰ।
ਹਾਂਜੀ?
ਅਕਾਲੀ ਦਲ ਨੂੰ।
ਅਕਾਲੀ ਦਲ ਨੂੰ, ਕਾਰਨ?
ਕੰਮ ਬੜੇ ਵਧੀਆ ਕੀਤੇ ਉਹਨਾਂ ਨੇ ਜੀ।
ਅੱਛਾ।
ਹਾਂਜੀ।
ਅਕਾਲੀ ਦਲ ਪਸੰਦ ਆ?
ਹਾਂਜੀ।
ਤਾਂ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਹੈ।
ਨਹੀਂ, ਅਕਾਲੀ ਦਲ ਨੂੰ ਪਾਉਣੀ ਜੀ।
ਅੱਛਾ, ਅਕਾਲੀ ਦਲ ਨੂੰ। ਤਾਂ ਤੁਸੀਂ ਵੇਖ ਸਕਦੇ ਹੋ ਅਕਾਲੀ ਦਲ ਦੇ ਜਿਹੜੇ ਇਸ ਵੇਲੇ। ਹਾਂਜੀ ਭਾਜੀ, ਕਿਹਨੂੰ ਵੋਟ ਪਾਣੀ? ਨਹੀਂ, ਇੱਧਰ ਦੱਸ ਦਿਓ ਜੀ, ਕਿਹਨੂੰ ਵੋਟ ਪਾਣੀ ਜੀ?
ਵੋਟ ਤੇ ਪਾਵਾਂਗੇ ਜੀ। ਪਹਿਲੋਂ ਆਮ ਪਾਰਟੀ ਨੇ ਤਾਂ ਕੁਛ ਨਹੀਂ ਜੇ ਕੀਤਾ ਅਜੇ ਤੱਕ, ਸਾਡਾ ਕੋਈ ਵਿਕਾਸ ਨਹੀਂ ਕੀਤਾ। ਇਹ 2.5 ਸਾਲ ਹੋ ਗਏ ਜੇ ਆਮ ਪਾਰਟੀ ਨੂੰ। ਆਮ ਪਾਰਟੀ ਨੇ Rajasansi 'ਚ ਇੱਕ ਨਿੱਕੇ ਪੈਸੇ ਦਾ ਵਿਕਾਸ ਨਹੀਂ ਕੀਤਾ। ਤੇ ਜੇ ਕਾਂਗਰਸ, ਔਜਲਾ ਸਾਹਿਬ ਆਏ ਸੀ ਐਮਪੀ, ਔਜਲਾ ਸਾਹਿਬ ਨੇ ਤੇ ਇੱਥੇ ਪੈਰ ਹੀ ਨਹੀਂ ਰੱਖਿਆ ਜੀ, 5 ਸਾਲ ਪੂਰੇ ਲੰਘਾਤੇ ਜੇ।
5 ਸਾਲ ਪੂਰੇ ਲੰਘਾ।
ਵੋਟ ਕਿਹਨੂੰ ਪਾਣੀ ਹੈ?
ਵੋਟ ਪਾਵਾਂਗੇ ਅਕਾਲੀ ਦਲ ਨੂੰ, ਜੋਸ਼ੀ ਸਾਹਿਬ, ਜੋਸ਼ੀ ਨੂੰ ਪਾਵਾਂਗੇ ਵੋਟ। ਐਤਕੀਂ ਲਿਆਉਣਾ ਆ ਅਕਾਲੀ ਦਲ ਨੂੰ।
ਤਾਂ ਬਿਲਕੁਲ ਅਕਾਲੀ ਦਲ ਦੇ ਵੀ ਸਮਰਥਕ ਨੇ ਇੱਥੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰ ਘਣਾ ਬਾਜ਼ਾਰ ਹੈ, ਸ਼ਾਮ ਦੇ ਵੇਲੇ ਲੋਕ ਨਿਕਲਦੇ ਨੇ। ਭਾਈ, ਫਿਰ ਵੋਟ ਕਿਹਨੂੰ ਪਾਣੀ ਹੈ ਐਤਕੀ?
ਅਸੀਂ ਤੇ ਮੋਦੀ ਨੂੰ ਪਾਣੀ।
ਹਾਂਜੀ?
ਮੋਦੀ ਦੇ ਪੱਕੇ।
ਮੋਦੀ ਨੂੰ? ਕਿਉਂ, ਕੀ ਹੋਇਆ?
ਅਸੀਂ ਆਏ ਪੱਕੇ ਉਹਦੇ।
ਪੱਕੇ ਮੋਦੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪੱਕੇ ਮੋਦੀ ਨੇ। ਤਾਂ ਲੋਕਾਂ ਨਾਲ ਗੱਲਬਾਤ ਕਰ ਰਹੇ ਆ। ਭਾਜੀ, ਫਿਰ ਐਤਕੀ ਵੋਟ ਕਿਹਨੂੰ ਪਾਣੀ ਜੇ?
ਔਜਲੇ ਸਾਹਿਬ ਨੂੰ।
ਹਾਂਜੀ?
ਔਜਲੇ ਸਾਹਿਬ ਨੂੰ।
ਕਾਰਨ?
ਹੈ?
ਕਾਰਨ?
ਆਪਾਂ ਕੌਂਸਲਰ ਇੱਥੋਂ ਦੇ ਮੌਜੂਦਾ ਪਾਰਟੀ ਦੇ, ਆਪਾਂ ਤੇ ਪਾਰਟੀ ਦੇ ਨਾਲ ਚੱਲਣਾ।
ਅੱਛਾ, ਤੇ ਪੱਕੇ ਕਾਂਗਰਸੀ ਹੋ?
ਪੱਕੇ ਕਾਂਗਰਸੀ ਆਪਾਂ।
ਤਾਂ ਬਿਲਕੁਲ ਪੱਕੇ ਕਾਂਗਰਸੀ ਨੇ। ਤਾਂ ਦੋ ਵੀਰ ਮੋਟਰਸਾਈਕਲ ਤੇ ਮੌਜੂਦ ਨੇ, ਦੋਵਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਸਤਿ ਸ੍ਰੀ ਅਕਾਲ। ਭਾਜੀ, ਫਿਰ ਵੋਟ ਕਿਹਨੂੰ ਪਾਣੀ ਹੈ ਐਤਕੀ?
ਐਤਕੀ ਪਾਵਾਂਗੇ ਬੀਜੇਪੀ ਨੂੰ।
ਅੱਛਾ।
ਹਾਂਜੀ।
ਕਾਰਨ?
ਕਾਰਨ ਕੀ, ਇਹ ਸਭ ਲੋਟੂ ਆ ਗਏ ਕੁੜੇ, ਉਹਨਾਂ ਨੂੰ ਵੇਖ ਲਈਏ ਇੱਕ ਵਾਰੀ ਕੇ।
ਅੱਛਾ।
ਆਮ ਆਦਮੀ ਵਾਲਿਆਂ ਵੀ ਐਤਕੀ ਡੰਡ ਲਾਤੀ ਆ। ਹਾਂ, ਐਤਕੀ ਤੇ ਬੀਜੇਪੀ ਨੂੰ ਪਾਉਣੀ ਆ, ਇਹਨਾਂ ਨੂੰ ਕਿਸੇ ਨੂੰ ਨਹੀਂ ਪਾਉਣੀ।
ਹਾਂਜੀ ਭਾਜੀ।
ਮੇਰੀ ਵੋਟ ਨਹੀਂ ਬਣੀ।
ਤੁਹਾਡੀ ਵੋਟ ਨਹੀਂ ਬਣੀ? ਵਾਹ ਜੀ ਵਾਹ, ਕੀ ਬਾਤ ਹੈ ਜੀ। ਤਾਂ ਵੋਟ ਵੀ ਨਹੀਂ ਬਣੀ। ਹਾਂਜੀ ਭਾਜੀ, ਫਿਰ ਕਿੱਧਰ ਵੋਟ ਜਾ ਰਹੀ ਹੈ?
ਹਾਂਜੀ, ਕਾਂਗਰਸ ਜੀ, ਪੱਕਾ ਜੀ।
ਕਾਂਗਰਸ?
ਪੱਕਾ ਕਾਂਗਰਸ।
ਕਾਰਨ?
ਬਸ ਕਾਂਗਰਸ, ਸ਼ੁਰੂ ਤੋਂ ਕਾਂਗਰਸ ਚੱਲਦੀ ਆਈ ਹੈ, ਕਾਂਗਰਸ ਬਣਾ, ਰਾਹੁਲ ਗਾਂਧੀ ਨੂੰ ਅੱਗੇ ਲਿਆਉਣਾ।
ਰਾਹੁਲ ਗਾਂਧੀ?
ਜੀ।
ਤਾਂ ਬਿਲਕੁਲ ਰਾਹੁਲ ਗਾਂਧੀ ਇਸ ਵੇਲੇ ਇਸ ਵਾਰ ਪੰਜਾਬ ਦੇ ਇਲੈਕਸ਼ਨਾਂ 'ਚ ਨਜ਼ਰ ਆ ਰਹੇ ਨੇ। ਲੋਕ ਜਿਹੜਾ ਖੁੱਲ ਕੇ ਵੀ ਗੱਲ ਕਰ ਰਹੇ ਨੇ। ਹਾਂਜੀ ਭਾਜੀ, ਫਿਰ ਵੋਟ ਕਿਹਨੂੰ ਪਾਣੀ ਹੈ ਕੀ?
ਬੀਜੇਪੀ ਨੂੰ।
ਹੈ?
ਬੀਜੇਪੀ ਨੂੰ।
ਬੀਜੇਪੀ ਨੂੰ। ਕਾਰਨ ਕੀ ਹੈ?
ਕਾਰਨ ਹੈ, ਦੇਸ਼ ਵਾਸਤੇ ਬੜਾ ਕੁਝ ਕੀਤਾ ਉਹਨੇ। ਅਜੇ ਵੀ ਕਾਰਨ ਲੱਭਦੇ ਹੋ? ਐਡਾ 370 ਤੋੜਤੀ, ਹਾਂਜੀ ਰਾਮ ਮੰਦਿਰ ਬਣ ਗਿਆ, ਦੇਸ਼ ਦੀ ਸੁਰੱਖਿਆ ਇੰਨੀ ਵਧੀਆ ਤਰੀਕੇ ਨਾਲ ਹੋ ਰਹੀ, ਹੋਰ ਕੀ ਚਾਹੀਦਾ?
ਜੀ, ਬਿਲਕੁਲ ਬੀਜੇਪੀ ਵਾਸਤੇ ਵੀ ਵੋਟ ਜਿਹੜੇ ਨੇ ਇਸ ਵੇਲੇ ਉਮੜ ਕੇ ਬਾਹਰ ਆ ਰਹੇ ਨੇ। ਕੁਝ ਹੋਰ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਸਤਿ ਸ੍ਰੀ ਅਕਾਲ ਜੀ। ਸਰ, ਵੋਟ ਕਿਹਨੂੰ ਪਾਣੀ ਹੈ ਐਤਕੀ?
ਪੰਜੇ ਨੂੰ ਪਾਉਂਦੇ ਸ਼ੁਰੂ ਤੋਂ।
ਅੱਛਾ ਜੀ, ਕਾਰਨ?
ਕਾਰਨ ਇੰਦਰਾ ਗਾਂਧੀ ਦੇ ਵੇਲੇ ਕੋਈ ਫਾਇਦਾ ਹੋਇਆ ਸੀ, ਉਸ ਵੇਲੇ ਫਾਇਦੇ ਤੋਂ ਹੀ ਚੱਲਣ ਨੇ, ਉਸ ਫਾਇਦੇ ਤੋਂ ਰੋਟੀ।
ਹੁਣ ਤੇ ਬੱਚੇ ਪੜ੍ਹੇ ਲਿਖੇ ਅੱਜ ਕੱਲ ਬੱਚੇ ਪੜ੍ਹੇ ਲਿਖੇ, ਕੋਈ ਨੌਕਰੀ ਨਹੀਂ, ਕੋਈ ਕੁਛ ਨਹੀਂ।
ਮੈਟ੍ਰਿਕ ਪਾਸ ਵਾਲਿਆਂ ਨੂੰ ਕੋਈ ਫਾਇਦਾ ਮਿਲਿਆ ਸੀ, ਉਹਦੇ ਤੋਂ ਹੀ ਚੱਲਣ ਨੇ, ਉਸੇ ਤੋਂ ਦੁਕਾਨ ਚੱਲ ਰਹੀ ਹੈ ਅੱਜ ਤੋਂ 40 ਸਾਲ ਪਹਿਲਾਂ।
ਸਾਡੀਆਂ ਕੁਰਸੀਆਂ ਖਰੀਆਂ ਰਹਿਣ।
ਬਸ ਇੰਦਰਾ ਗਾਂਧੀ ਕਰਕੇ ਹੀ, ਉਦੋਂ ਇੰਦਰਾ ਗਾਂਧੀ ਨੂੰ ਹੀ ਪਾਉਂਦੇ ਹਾਂ ਵੋਟ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਕੀ ਕਹਿਣਾ ਵੀ, ਅਸੀਂ ਕਹਿੰਦੇ ਸਾਡੇ ਬੱਚੇ ਪੜ੍ਹੇ ਲਿਖੇ, ਕੋਈ ਨੌਕਰੀ ਨਹੀਂ, ਕੋਈ ਕੁਛ ਨਹੀਂ।
ਗਵਰਨਮੈਂਟ ਦੇ ਮਿਲਟਰੀ ਦੇ ਬੰਦੇ ਵੀ ਕਾਂਗਰਸ ਨੂੰ ਪਾਉਂਦੇ ਆ, ਮਿਲਟਰੀ ਦੇ ਬੰਦੇ
ਤੁਰੇ ਫਿਰਦੇ ਉਸ ਤਰ੍ਹਾਂ ਹੀ ਤੇ ਵੋਟਾਂ ਵਾਲੀ
ਕਾਂਗਰਸ ਨੂੰ ਹੀ ਪਾਣੀ, ਪੱਕੇ ਕਾਂਗਰਸੀ ਲੱਗਦੇ ਹੋ?
ਹਾਂਜੀ।
ਤਾਂ ਬਿਲਕੁਲ ਸਰਦਾਰ ਸਾਹਿਬ ਦਾ ਕਹਿਣਾ ਕਿ ਕਾਂਗਰਸ ਨੂੰ ਵੋਟ ਪਾਣੀ ਹੈ। ਤਾਂ ਮਿਕਸ ਮੈਚ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਔਰ ਜ਼ਰੂਰੀ ਨਹੀਂ ਹੈ ਕਿ ਇਹ ਪੂਰਾ ਹਲਕਾ ਇਹਦੇ ਨਾਲ ਚੱਲੇ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਬਾਜ਼ਾਰ ਬਹੁਤ ਵੱਡਾ ਹੈ ਤਾਂ ਲੋਕਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਸਰਦਾਰ ਸਾਹਿਬ ਖੜੇ ਨੇ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਈ, ਵੋਟ ਕਿਹਨੂੰ ਪਾਣੀ ਫਿਰ ਐਤਕੀ?
ਅਜੇ ਵਿਚਾਰ ਆ, ਕਰਾਂਗੇ ਵਿਚਾਰ, ਫਿਰ ਦੱਸਾਂਗੇ।
ਪਰ ਵੋਟ ਤੇ ਪਾਣੀ ਹੈ ਨਾ?
ਪਾਵਾਂਗੇ ਜੀ।
ਪਸੰਦ ਕੌਣ ਹੈ?
ਸਾਰੇ ਪਸੰਦ ਆ, ਮਾੜਾ ਕਿਹੜਾ?
ਮਾੜਾ ਕੋਈ ਵੀ ਨਹੀਂ ਹੈ।
ਹਾਂ, ਸਾਰੇ ਚੰਗੇ ਆ।
ਸਾਰੇ ਹੀ ਚੰਗੇ ਨੇ। ਵਾਹ ਜੀ ਵਾਹ, ਕੀ ਬਾਤ ਹੈ ਜੀ, ਸਾਰੇ ਚੰਗੇ ਨੇ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਭਾਈ, ਵੋਟ ਕਿੱਧਰ ਪਾਣੀ ਫਿਰ ਐਤਕੀ, ਕੌਣ ਪਸੰਦ ਲੱਗ ਰਿਹਾ?
ਸਰ, ਵੋਟ ਪਾਣੀ ਕੰਮ ਨੂੰ, ਜਿਹੜਾ ਬੰਦਾ ਕੰਮ ਕਰੇਗਾ। ਸਾਨੂੰ ਕਿਸੇ ਪਾਰਟੀ ਨਾਲ ਸਿਰਫ ਸਾਨੂੰ ਕੰਮ ਦਾ ਮਤਲਬ ਹੈ ਕਿ ਸਾਨੂੰ ਕੰਮ ਚਾਹੀਦਾ।
ਤੇ ਕੰਮ ਕਿੰਨੇ ਕੀਤਾ ਵੈਸੇ?
ਸਰ, ਸਭ ਸਰਕਾਰਾਂ ਐਸਾ ਹੀ ਹੈ। ਇਹ ਫਿਰ ਕੁਛ ਜੋ ਕੰਮ ਕਰੇਗਾ ਦੇਖਾਂਗੇ ਟਾਈਮ ਦੇ, ਜੋ ਸਹੀ ਲੱਗੇਗਾ।
ਵੋਟ ਪਾਣੀ ਹੈ ਨਾ?
ਵੋਟ ਤਾਂ ਸਾਡਾ ਹੱਕ ਹੈ।
ਵੋਟ, ਹਾਂ।
ਵੋਟ ਸਾਡਾ ਹੱਕ ਹੈ।
ਕਿਹਨੂੰ ਪਾਣੀ ਹੈ, ਟਾਈਮ ਸਿਰ ਹੀ।
ਉਹ ਟਾਈਮ ਦੇ ਦੇ।
ਤਾਂ ਬਿਲਕੁਲ ਟਾਈਮ ਸਿਰ ਦੱਸਾਂਗੇ ਵੋਟ ਕਿਹਨੂੰ ਪਾਣੀ ਹੈ। ਤਾਂ ਇਸ ਵੇਲੇ ਬਾਜ਼ਾਰਾਂ 'ਚ ਖੜੇ ਆ ਤਾਂ ਸਰਦਾਰ ਸਾਹਿਬ ਨੇ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਵੋਟ ਫਿਰ ਕਿਹਨੂੰ ਪਾਣੀ ਹੈ ਐਤਕੀ?
ਦੇਖਾਂਗੇ, ਟਾਈਮ ਆਏਗਾ ਤੇ।
ਅੱਛਾ, ਫਿਰ ਵੀ ਕੌਣ ਪਸੰਦ ਹੈ ਇਸ ਵੇਲੇ?
ਕੋਈ ਪਸੰਦ ਨਹੀਂ ਜੀ।
ਅੱਛਾ, ਪਸੰਦ ਕੋਈ ਨਹੀਂ ਹੈ।
ਨਹੀਂ ਜੀ।
ਵੋਟ ਪਾਣੀ ਹੈ ਨਾ?
ਪਾਵਾਂਗੇ ਜੀ, ਜ਼ਰੂਰ ਪਾਵਾਂਗੇ। ਹਾਂਜੀ, ਪਾਵਾਂਗੇ ਜੀ।
ਪਰ ਕਿਹਨੂੰ ਪਾਣੀ ਹੈ, ਨਹੀਂ ਪਤਾ?
ਇਹ ਨਹੀਂ ਪਤਾ ਜੀ ਕਿਹਨੂੰ ਪਾਣੀ।
ਦੱਸਣਾ ਨਹੀਂ?
ਦੱਸਣਾ ਨਹੀਂ।
ਚੰਗੀ ਗੱਲ ਹੈ ਭਾਜੀ। ਤੇ ਹਿਡਨ ਵੋਟਰ ਜਿਹੜੇ ਇਸ ਵਾਰ ਅਸੀਂ ਇਸ ਤਰ੍ਹਾਂ ਲੋਕਾਂ ਦੇ ਵਿੱਚ ਜਾ ਰਹੇ ਹਾਂ ਤਾਂ ਲੋਕ ਦੱਸ ਨਹੀਂ ਰਹੇ। ਹਾਂਜੀ ਭਾਜੀ, ਕਿਹਨੂੰ ਵੋਟ ਪਾਣੀ ਭਾਜੀ ਫਿਰ?
ਨਹੀਂ, ਪਾਵਾਂਗੇ ਭਾਈ ਵੋਟ ਪਾਣੀ।
ਕਿਹਨੂੰ ਪਾਣੀ ਹੈ?
ਅਕਾਲੀਆਂ ਨੂੰ ਪਾਵਾਂਗੇ, ਵਧੀਆ ਸਰਕਾਰ, ਓਕੇ ਆ।
ਓਕੇ।
ਕੰਮਕਾਰ ਕਰਦੇ ਓਕੇ।
ਕੰਮ ਕਾਰ ਕਰਦੇ।
ਝਾੜੂ ਵਾਲੇ ਨਹੀਂ ਯਾਰ, ਉਹ ਗੱਲਬਾਤ ਨਹੀਂ ਹੈਗੀ ਉਹੋ ਜਿਹੀ, ਗਰੀਬ ਮਾਰਨ ਦੇ ਭੁੱਖੇ।
ਤੇ ਕਾਂਗਰਸ?
ਕਾਂਗਰਸ ਵੀ ਠੀਕ ਆ, ਬਾਕੀ ਅਕਾਲੀ ਓਕੇ।
ਅਕਾਲੀ ਓਕੇ। ਤਾਂ ਬਿਲਕੁਲ ਅਕਾਲੀ ਦਲ ਦੇ ਫੇਵਰ 'ਚ ਨੇ। ਤਾਂ ਲੋਕ ਤੁਸੀਂ ਦੇਖੋ ਕਿ ਜਿਹੜਾ ਸੂਈ ਧਾਗਾ ਜਿਹੜਾ ਹੁੰਦਾ ਹੈ, ਉਹਦੇ ਨਾਲ ਹੀ ਸਰਕਾਰ ਬਣਦੀ ਹੈ ਤੇ ਸੂਈ ਧਾਗੇ ਵਾਲੇ ਭਾਈ ਸਾਹਿਬ ਵੀ ਸਾਡੇ ਕੋਲ ਮੌਜੂਦ ਨੇ। ਤਾਂ ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਫਿਰ ਕਿਹਦਾ ਜ਼ੋਰ ਹੈ ਜੀ ਇਲਾਕੇ 'ਚ?
ਇਲਾਕੇ ਹਾਲੇ ਕੋਈ ਪਤਾ ਨਹੀਂ, ਇਦਾਂ ਹੀ ਚੱਲਣ ਦਾ ਕੰਮ ਜੀ।
ਤੁਸੀਂ ਵੋਟ ਕਿਹਨੂੰ ਪਾਣੀ ਹੈ?
ਜਿਹਨੂੰ ਕੋ ਪਾ ਦਾਂਗੇ।
ਨਹੀਂ, ਫੇਰ ਵੀ ਤੁਹਾਨੂੰ ਕਿਹੜਾ ਚੰਗਾ ਲੱਗਦਾ, ਜਿਹੜਾ ਤੁਹਾਨੂੰ ਚੰਗਾ
ਸਾਰੇ ਚੰਗੇ, ਜਿਹਨੂੰ ਕੋ ਪਾ ਦਾਂਗੇ ਜੀ।
ਅੱਛਾ, ਪਰ ਫੇਰ ਵੀ ਕਿਹੜਾ ਪਸੰਦ
ਉਹ ਮੈਂ ਹਾਲੇ ਕੋਈ ਸਲਾਹ ਸੁਣੀ ਕੀ ਕੀਤੀ, ਫਿਰ ਪਾ ਦਾਂਗੇ ਜਿਹਨੂੰ।
ਵੋਟ ਪਾਣੀ ਨਾ?
ਹਾਂ, ਪਾਵਾਂਗੇ ਜੀ, ਪਾਵਾਂਗੇ।
ਤਾਂ ਬਿਲਕੁਲ, ਤਾਂ ਵੋਟ ਪਾਵਾਂਗੇ, ਪਰ ਕਿਹਨੂੰ ਪਾਣੀ ਹੈ ਇਹ ਨਹੀਂ ਦੱਸ ਰਹੇ ਲੋਕ, ਹਿਡਨ ਵੋਟਰ। ਭਾਜੀ, ਵੋਟ ਕਿਹਨੂੰ ਪਾਣੀ ਹੈ ਐਤਕੀ, ਕੌਣ ਪਸੰਦ ਹੈ?
ਅਸੀਂ ਤੁਹਾਨੂੰ ਪਾ ਦਿੰਦੇ ਹਾਂ, ਹੋਰ ਕੀ ਕਹਿੰਦੇ ਜੀ।
ਨਹੀਂ, ਮੈਨੂੰ ਕੀ ਪਾਣੀ, ਜਿਹੜੇ ਲੀਡਰ ਖਲੋਤੇ।
ਉਹ ਲੀਡਰ ਆ ਜੇ ਸਾਨੂੰ ਦਿਸੂ ਭਾਲੂਗਾ ਕੋਈ ਤੇ ਫੇਰ ਹੀ ਆ, ਫੇਰ ਹੀ ਆ ਨਾ।
ਜਦੋਂ ਕੰਮ ਨਹੀਂ ਕਿਸੇ ਨੇ ਕਰਾਉਣਾ, ਜਿਹਨੇ 5 ਸਾਲ 5 ਸਾਲਾਂ 'ਚ ਨਜ਼ਰ ਹੀ ਕਿਸੇ ਨੇ ਨਹੀਂ ਆਉਣਾ ਤੇ
ਕੰਮ ਨਹੀਂ ਕੋਈ ਕੀਤਾ ਤੇ ਪਾਉਣੀ ਕਿਹਨੂੰ ਆ?
ਬਿਲਕੁਲ, ਤਾਂ ਤੁਸੀਂ ਵੇਖੋ ਕਿ ਲੋਕ ਕਿਤੇ ਨਾ ਕਿਤੇ ਸਾਰੇ ਲੀਡਰਾਂ ਤੋਂ ਪਰੇਸ਼ਾਨ ਨੇ। ਲੋਕ ਕਹਿੰਦੇ ਨੇ ਕਿ ਅਸੀਂ ਪਾਣੀ ਵੋਟ। ਇੱਕ ਹੋਰ ਭਾਈ ਸਾਹਿਬ ਦੁਕਾਨ ਤੇ ਨੇ। ਭਾਜੀ, ਸਤਿ ਸ੍ਰੀ ਅਕਾਲ ਜੀ। ਭਾਈ, ਵੋਟ ਕਿਹਨੂੰ ਪਾਣੀ ਫਿਰ ਐਤਕੀ, ਕੌਣ ਪਸੰਦ ਹੈ?
ਮੋਦੀ ਜੀ।
ਮੋਦੀ, ਕਾਰਨ?
ਸਾਡੇ ਦੇਸ਼ ਨੂੰ ਤਰੱਕੀ ਦਿੱਤੀ ਉਹਨਾਂ ਨੇ।
ਅੱਛਾ।
ਸਾਡਾ ਦੇਸ਼ ਨੂੰ 100 ਸਾਲ ਅੱਗੇ ਲੈ ਕੇ ਗਏ ਨੇ। ਜਿਹੜਾ 200 ਸਾਲ ਪਿੱਛੇ ਚੱਲ ਰਿਹਾ ਮੁਲਕ ਸਾਡਾ, ਉਹ 200 ਸਾਲ ਅੱਗੇ ਚੱਲ ਗਿਆ। ਤੇ ਇੱਕ ਰਿਲਾਇਬਲ ਸਾਨੂੰ ਸੀਐਮ ਚਾਹੀਦਾ ਵਾ, ਪੀਐਮ, ਸੌਰੀ, ਪੀਐਮ ਚਾਹੀਦਾ ਵਾ। ਤੇ ਉਹਦੇ ਵਾਸਤੇ ਤੇ ਫਿਰ ਇਹੋ ਹੀ ਨੇ ਫਿਰ ਹਾਂ, ਉਹਨਾਂ ਦਾ ਕੋਈ ਬਦਲ ਵੀ ਨਹੀਂ ਹੈਗਾ ਉਹਨਾਂ
ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਮੋਦੀ ਦੇ ਹੱਕ 'ਚ ਵੀ ਲੋਕ ਬੋਲ ਰਹੇ ਨੇ। ਹਾਂਜੀ ਭਾਜੀ, ਕਿਹਨੂੰ ਵੋਟ ਪਾਣੀ ਹੈ ਐਤਕੀ?
ਐਤਕੀ ਅੰਨਦਾਤਾ ਤੇ ਵੇਖੋ ਗਰੀਬਾਂ ਦਾ ਹੈਗਾ ਮੋਦੀ।
ਅੱਛਾ।
ਜਿਹੜਾ ਫ੍ਰੀ ਰਾਸ਼ਨ ਪਾਣੀ ਦੇਣ ਡਿਆ।
ਅੱਛਾ।
ਜਿਹੜਾ ਮਜ਼ਦੂਰ 300-400 ਦਿਹਾੜੀ ਲਿਆਵੇਗਾ, ਉਹ ਆਟਾ ਨਹੀਂ ਲੈ ਸਕਦਾ 35-40 ਰੁਪਏ ਕਿਲੋ। ਕਿਸਾਨ ਕਹਿੰਦੇ ਅਸੀਂ ਅੰਨਦਾਤਾ, ਉਹ ਕਾਹਦੇ ਅੰਨਦਾਤਾ? ਉਹ ਕਹਿੰਦੇ 4800 ਨੂੰ ਕਣਕ ਕਰੋ ਤੇ ਤੈਨੂੰ ਝੋਨਾ ਕਰੋ।
ਤੇ ਮੋਦੀ ਆ ਜਿਹੜਾ ਅੰਨਦਾਤਾ ਅਸਲੀ, ਉਹ ਆ ਗਰੀਬਾਂ ਦਾ।
ਤਾਂ ਬਿਲਕੁਲ ਗਰੀਬ ਦਾ ਅੰਨਦਾਤਾ ਮੋਦੀ ਹੈ। ਹਾਂਜੀ ਭਾਜੀ, ਫਿਰ ਕੌਣ ਕੌਣ ਪਸੰਦ ਹੈ ਜੀ?
ਮੋਦੀ ਜੀ, ਮੋਦੀ।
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 ਮੋਦੀ ਦੀ ਹਵਾ ਹੈ ਪੂਰੀ ਪਿੰਡਾਂ 'ਚ ਵੀ?
ਪਿੰਡਾਂ 'ਚ। ਅਸੀਂ ਤੇ ਮੋਦੀ ਨਾਲ ਨਹੀਂ, ਸਾਨੂੰ ਹੋਰ ਕਿਸੇ ਦਾ ਨਹੀਂ ਪਤਾ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ Rajasansi ਦੇ ਵਿੱਚ ਮੌਜੂਦ ਸੀ, ਤਾਂ ਬਾਜ਼ਾਰਾਂ ਦੇ ਵਿੱਚ ਇੱਕ ਜਾਣਨ ਦੀ ਕੋਸ਼ਿਸ਼ ਕੀਤੀ ਕਿ ਆਖਿਰਕਾਰ ਲੋਕ ਕਿਸ ਹੱਕ 'ਚ ਜਾ ਰਹੇ ਨੇ, ਕਿਹਦੇ ਵੱਲ ਹਵਾ ਹੈ, ਔਰ ਲੋਕਾਂ ਨਾਲ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਇੱਥੇ ਮਿਕਸ ਮੈਚ ਨਜ਼ਰ ਆ ਰਿਹਾ, ਲੇਕਿਨ ਲੋਕ ਇਸ ਵਾਰ ਇਹ ਗੱਲ ਜ਼ਰੂਰ ਕਹਿ ਰਹੇ ਨੇ ਕਿ ਅਸੀਂ ਵੋਟ ਜ਼ਰੂਰ ਪਾਵਾਂਗੇ, ਲੇਕਿਨ ਕਿਹਨੂੰ ਪਾਣੀ ਹੈ ਇਹ ਨਹੀਂ ਦੱਸਾਂਗੇ, ਔਰ ਜਿਹੜਾ ਹਿਡਨ ਫੈਕਟਰ ਹੈ ਇਸ ਵਾਰ ਵੋਟਾਂ ਦੇ ਵਿੱਚ ਉਹ ਜ਼ਰੂਰ ਵੇਖਣ ਨੂੰ ਮਿਲੇਗਾ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.